ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸ਼ਹਿਰ ਦੀ ਹਰ ਸੜਕ ਦੇ ਉੱਤੇ ਕੰਮ ਚੱਲ ਰਿਹਾ ਹੈ। ਕੋਈ ਵੀ ਕੰਮ ਪਾਸ ਹੋਣ ਨੂੰ ਥੋੜਾ ਟਾਈਮ ਲੱਗਦਾ, ਟੈਂਡਰ ਲੱਗਦਾ, ਸਭ ਕੁਝ। ਇਹ 1.5 ਕਰੋੜ ਦੀ ਲਗਤ ਨਾਲ ਦੋਨੇ ਪਾਸੇ ਪੌੜ ਪਾਸ ਹੋਇਆ ਤੇ ਅੱਜ ਕੰਮ ਸ਼ੁਰੂ ਹੋ ਗਏ। ਕਾਫੀ ਦੇਰ ਤੋਂ ਆਪਾਂ ਦੇਖ ਨਹੀਂ ਰਹੇ ਸੀ ਕਿ ਪੁੱਲ ਦੀ ਹਾਲਤ ਕਸਤਾ ਹੋ ਗਈ ਸੀ। ਇਹਨੂੰ ਫਮੈਸਾਉ ਨੇ ਬੜਾ ਪੈਨ ਲੈ ਕੇ, ਬੜੀ ਫਿਰਦਰਦੀ ਲੈ ਕੇ ਇਹਨਾਂ ਨੇ ਇਸ ਕੰਮ ਨੂੰ ਸਿਰੇ ਚ ਲਾਇਆ। ਪੂਰਾ ਅਸੀਂ ਰੈਨੋਵੇਟ ਕਰ ਰਹੇ ਹਾਂ, ਕਿ ਲਾਈਟਿੰਗ ਵੀ ਠੀਕ ਕਰਾਂਗੇ, ਸਾਰੇ ਚੀਜ਼ ਆਪਾਂ ਠੀਕ ਕਰਾਂਗੇ। ਬਸ ਇਹ ਤੋਂ ਲੋਕਾਂ ਨੂੰ ਮਤ ਪਾਇਆ ਹੋ। ਬਹੁਤ ਜਲਦੀ ਤੁਹਾਨੂੰ ਤਿੰਨ ਚਾਰ ਦਿਨਾਂ ਚ ਸਾਰਾ ਕੋਲ ਤੇ ਆ ਰਵਾਂ ਜੀ ਮੈਂ ਸਮਝਦਾ ਹਾਂ ਕਿ ਇਹ ਸਾਰੇ ਠੇਕੇਦਾਰਾਂ ਨੂੰ ਬੁਲਾ ਕੇ ਕਹਿ ਦਿੱਤਾ ਕਿ ਇਹ ਸਾਰੀ ਹੈਡਿੰਗ ਤੇਰੀ ਹੈ ਤਿੰਨ ਸਾਲ ਦੀ ਹੈਗੀ ਹੈ ਤਿੰਨ ਸਾਲ ਸਾਰੀ ਦੇਖ ਰਿਹਾ ਉਹ ਠੇਕੇਦਾਰੀ ਕਰੇਗਾ ਜਿੰਨੀ ਸੜਕਾਂ ਦਾ ਨੁਕਸਾਨ ਹੋਇਆ ਸੀਗਾ ਉਸ ਦੀ ਪੈਂਚ ਵਕਤੀ ਕਰਾਉਣੇ ਤਾਂ ਹੀ ਸੜਕਾਂ ਵੀ ਬਣਾ ਰਹੇ ਹਨ ਬਹੁਤ ਸਾਰੇ ਸੜਕਾਂ ਦੇ ਕੰਮ ਤੁਸੀਂ ਦੇਖੋਗੇ ਸ਼ੁਰੂ ਹੋ ਗਏ ਡਿਵੈਲਪਮੈਂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚ ਕੋਈ ਵੀ ਖੁੰਝਾ ਜਿਹੜਾ ਉਹ ਵਾਂਝਾ ਰਹਿ ਰਿਹਾ ਹੈ ਸਾਰੇ ਐਮਐਲਏ ਲੱਗੇ ਹੋਏ ਆ ਆਪਣੇ ਆਪਣੇ ਏਰੀਆ 'ਚ ਬਹੁਤ ਹਾਈ ਲੈਵਲ ਦਾ ਕੰਮ ਚੱਲਦੇ ਪਏ ਆ ਇਸ ਸਾਲ ਤੱਕ ਤੁਸੀਂ ਦੇਖੋਗੇ ਸੁਜਾਨਾ ਸ਼ਹਿਰ ਬਹੁਤ ਖੂਬਸੂਰਤ ਬਣ ਅਸੀਂ ਹਮੇਸ਼ਾ ਆਸ਼ਵਾਸ਼ਨ ਦਵਾਉਂਦੇ ਆ ਕਿ ਵੀ ਲੁਧਿਆਣਾ ਦੀ ਪਬਲਿਕ ਲਈ ਇਕਜੁੱਟ ਹੋ ਕੇ ਇਸੇ ਤਰੀਕੇ ਕੰਮ ਕਰਦੇ ਰਹਾਂਗੇ ਔਰ ਲੁਧਿਆਣੇ ਦੀ ਜਿੱਥੇ ਵੀ ਡਵੈਲਪਮੈਂਟ ਦੀ ਜ਼ਰੂਰਤ ਹੋਤੀ ਅਸੀਂ ਦਿਨ ਰਾਤ ਹੀ ਸਿੱਧੇ ਕੇ ਨਾ ਸੇਵਾ ਕਰਦੇ ਰਹਾਂਗੇ ਬੋਲ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬਕਾ ਜਿਵੇਂ ਬਰਸਾਤ ਦਾ ਮੌਸਮ ਨਿਕਲ ਕੇ ਗਿਆ ਔਰ ਅਸੀਂ ਦੇਖਦੇ ਆਏ ਆਂ ਵੀ ਬਰਸਾਤ ਚ ਬੜੀ ਦਿੱਕਤ ਆਈ ਕਾਫੀ ਸਰਕਾਰ ਨੂੰ ਲੈ ਕੇ ਔਰ ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸ਼ਹਿਰ ਦੀ ਹਰ ਸੜਕ ਦੇ ਉੱਤੇ ਕੰਮ ਚੱਲ ਰਿਹਾ ਆ ਜਿੱਥੇ ਜਿੱਥੇ ਐਸਟੀਮੇਟ ਸੀ ਜਿੱਥੇ ਜਿੱਥੇ ਟੈਂਡਰਸ ਅਲੋਟ ਹੋਣੇ ਸੀ ਅਲੋਟ ਹੋ ਗਿਆ ਔਰ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਹਲਕਾ ਨਾਰਥ ਦੇ ਵਿੱਚ ਅਸੀਂ ਖੜੇ ਆਂ ਔਰ ਇਹ ਲੱਕੜ ਵਾਲਾ ਪੁਲ ਜਿਹੜਾ ਹੈ ਜਿੱਥੇ ਕਿ ਬਹੁਤ ਆਵਾਜਾਈ ਰਹਿੰਦੀ ਆ ਔਰ ਇੱਕ ਬੜਾ ਅਹਿਮ ਹਿੱਸਾ ਅਦਾ ਕਰਦਾ ਅਦਾ ਕਰਦਾ ਆ ਇੱਥੇ ਰੋਲ ਅਦਾ ਕਰਦਾ ਇਹ ਪੁਰਾਣਾ ਜਿਹੜਾ ਸ਼ਹਿਰ ਲੁਧਿਆਣਾ ਫੇਮਸ ਏ ਔਰ ਨਵਾਂ ਲੁਧਿਆਣਾ ਸ਼ਹਿਰ ਆ ਉਹਨੂੰ ਜੋੜਨ ਦਾ ਸਭ ਤੋਂ ਅਹਿਮ ਕੰਮ ਜਿਹੜਾ ਇਹ ਪੁਲ ਕਰਦਾ ਸੀ ਅੱਜ ਇੱਥੇ ਵੀ ਇਹਦੀ ਜਿਹੜੀ ਦੁਬਾਰਾ ਰੀਕਾਰਪੇਟਿੰਗ ਹੈ ਦੁਬਾਰਾ ਸੜਕ ਬਣਾਉਂਦਾ ਜਿਹੜਾ ਕਾਰਜ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਹਲਕਾ ਵਿਧਾਇਕ ਇਥੋਂ ਐਮ ਐਲ ਏ ਚੌਧਰੀ ਮਤਲਾਲ ਬੱਗਾ ਜੀ ਅਸੀਂ ਦੇਖਦੇ ਹਾਂ ਕਿ ਵੀ ਮੈਨੂੰ ਲੱਗਦਾ ਹੈ ਕਿ ਹਰ ਦੂਸਰੇ ਦਿਨ ਤੀਸਰੇ ਦਿਨ ਕੋਈ ਨਾ ਕੋਈ ਉਦਘਾਟਨ ਜ਼ਰੂਰ ਹੋ ਰਿਹਾ ਹੁੰਦਾ ਔਰ ਡਿਵੈਲਪਮੈਂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚ ਕੋਈ ਵੀ ਖੁੰਝਾ ਜਿਹੜਾ ਉਹ ਵਾਂਝਾ ਰਹਿ ਰ ਅਮਰੇ ਨਾਲ ਇਥੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਡਿਪਟੀ ਮੇਅਰ ਸਾਡੇ ਪ੍ਰਿੰਸ ਜੋਹਰ ਜੀ ਔਰ ਉਹਨਾਂ ਦੇ ਨਾਲ ਕਾਉਂਸਲਰ ਸਾਹਿਬਾਨ ਔਰ ਜਿੰਨੇ ਵੀ ਇਥੇ ਪੋਲਿਟੀਕਲ ਆਮ ਆਦਮੀ ਪਾਰਟੀ ਨਾਲ ਜੁੜੇ ਵਾਲੰਟੀਅਰਸ ਨੇ ਉਹ ਮੌਜੂਦ ਨੇ ਔਰ ਸਭ ਤੋਂ ਵਧੀਆ ਗੱਲ ਹੈ ਕਿ ਅੱਜ ਇਥੇ ਐਡਮਿਨਿਸਟ੍ਰੇਟਿਵ ਲੈਵਲ ਤੇ ਕਮਿਸ਼ਨਰ ਸਾਹਿਬ ਆਪ ਮੌਜੂਦ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਿੰਨੇ ਵੀ JE SDO ਨੇ ਜਾਂ ਠੇਕੇਦਾਰ ਉਹ ਵੀ ਨਾਲ ਮੌਜੂਦ ਨੇ ਔਰ ਅਸੀਂ ਹਮੇਸ਼ਾ ਆਸ਼ਵਾਸ਼ਣ ਦਿਵਾਉਂਦੇ ਆ ਕਿ ਵੀ ਲੁਧਿਆਣਾ ਦੀ ਪਬਲਿਕ ਲਈ ਇਕਜੁੱਟ ਹੋ ਕੇ ਇਸੇ ਤਰੀਕੇ ਕੰਮ ਕਰਦੇ ਰਹਾਂਗੇ ਔਰ ਲੁਧਿਆਣੇ ਦੀ ਜਿੱਥੇ ਵੀ ਡਵੈਲਪਮੈਂਟ ਦੀ ਜ਼ਰੂਰਤ ਹੋਗੀ ਅਸੀਂ ਦਿਨ ਰਾਤ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਾਂਗੇ ਪੀਏਯੂ ਗੇਟ ਨੰਬਰ 4 ਦਾ ਆਲਰੇਡੀ ਐਸਟੀਮੇਟ ਹੈ ਜਿਹੜਾ ਉਹ ਰੈਡੀ ਹੋ ਚੁੱਕਿਆ ਆ ਔਰ ਉਸ ਤੋਂ ਬਾਅਦ ਜੋ ਵੀ ਉਹਦਾ ਦੇਖੋ ਜੋ ਟੈਂਡਰਿੰਗ ਦਾ ਪ੍ਰੋਸੈਸ ਹੈ ਜੋ ਟਾਈਮ ਉਹਨੂੰ ਲੱਗਣਾ ਆ ਸਿਰਫ ਉਹੀ ਨਿਰਧਾਰਿਤ ਸਮਾਂ ਹੀ ਲੱਗ ਰਿਹਾ ਆ ਅਦਰਵਾਇਜ਼ ਅਸੀਂ ਹਰ ਇੱਕ ਚੀਜ਼ ਨੂੰ ਮੈਂ ਨਹੀਂ ਕਹੂੰਗੀ ਵੀ ਦਫ਼ਤਰਾਂ ਦੇ ਵਿੱਚ ਬੈਠ ਕੇ ਕੱਲੀ-ਕੱਲੀ ਸੜਕ ਦਾ ਤੁਸੀਂ ਜੇ ਪੀਏਯੂ ਕਿਹਾ ਤਾਂ ਮੈਂ ਇਸੇ ਲਈ ਦੱਸ ਪਾ ਰਹੀ ਹਾਂ ਪੀਏਯੂ 4 ਨੰਬਰ ਗੇਟ ਦੀ ਗੱਲ ਕਰ ਰਹੇ ਹਾਂ ਕਿਉਂਕਿ ਅਸੀਂ ਆਪ ਉਹਨਾਂ ਸੜਕਾਂ ਤੋਂ ਵਿਚਰਦੇ ਹਾਂ ਸਾਡੇ ਚੋਂ ਕੱਲਾ-ਕੱਲਾ ਨੁਮਾਇੰਦਾ ਤੁਹਾਨੂੰ ਗਰਾਊਂਡ ਤੇ ਮਿਲੇਗਾ ਔਰ ਜਿੱਥੇ ਵੀ ਕੋਈ ਕਮੀ ਹੈਗੀ ਉਸ ਕਮੀ ਨੂੰ ਪੂਰਾ ਕਰਨ ਕਮੀ ਨੂੰ ਪੂ ਕਮੀ ਨੂੰ ਪੂਰਾ ਕਰਨ ਲਈ ਅਸੀਂ ਦਿਨ ਰਾਤ ਤੰਦਹੀ ਦੇ ਨਾਲ ਲੱਗੇ ਹੋਏ ਹਾਂ ਧੰਨਵਾਦ ਜਿੱਥੇ ਕੂੜੇ ਦਾ ਡੰਪ ਹੈ ਇਹਦੇ ਉੱਤੇ ਦੂਜੇ ਦਿਨ ਬਾਅਦ ਕੋਈ ਨਾ ਕੋਈ ਅੱਗ ਲਗਾ ਜਾਂਦਾ ਜੀ ਇਹ ਕਿਸ ਤਰ੍ਹਾਂ ਦੇਖਦੇ ਹੋ ਮੈਡਮ ਇਸ ਇਸ ਚੀਜ਼ ਵਾਸਤੇ ਹੁਣੇ ਸਾਡੀ ਡੀਪ ਡਿਸਕਸ਼ਨ ਹੋਈ ਹੈ ਕਮਿਸ਼ਨਰ ਸਾਹਿਬ ਦੀ ਮੇਰੀ ਔਰ ਐਮਐਲਏ ਸਾਹਿਬ ਡਿਪਟੀ ਮੇਅਰ ਸੀਨੀਅਰ ਡਿਪਟੀ ਮੇਅਰ ਅਸੀਂ ਸਾਰੇ ਮੌ ਮੀਟਿੰਗ ਵੀ ਇਸ ਤੋਂ ਬਾਅਦ ਕਾਲ ਕੀਤੀ ਗਈ ਹੈ ਇਸੇ ਮੈਟਰ ਨੂੰ ਖਾਸ ਤੌਰ ਤੇ ਲੈਂਦੇ ਹੋਏ ਔਰ ਦੂਸਰਾ ਮੈਂ ਵਿਨਤੀ ਵੀ ਕਰਾਂਗੀ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਕਿ ਅਸੀਂ ਵੀ ਇਸ ਚੀਜ਼ ਤੋਂ ਗੁਰਰੇਜ਼ ਕਰੀਏ ਕਿ ਅਸੀਂ ਓਪਨ ਦੇ ਵਿੱਚ ਕੂੜਾ ਨਾ ਸੁੱਟੀਏ ਔਰ ਜੇ ਕਿਤੇ ਟੈਕਨੀਕਲੀ ਕੋਈ ਦਿੱਕਤ ਆਂਦੀ ਹੈ ਤਾਂ ਉਹਦੇ ਵਾਸਤੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀ ਵੈਸੇ ਤਾਂ ਕੌਨ ਕਾਲ ਦੇ ਉੱਤੇ ਵੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਔਰ ਇਸ ਤੋਂ ਬਾਅਦ ਉਹਨਾਂ ਦੀ ਫਿਜ਼ੀਕਲੀ ਮੀਟਿੰਗ ਬੁਲਾ ਕੇ ਇਹਦਾ ਵੀ ਹੱਲ ਅਸੀਂ ਜਲਦੀ ਕੱਢਣ ਜਾ ਰਹੇ ਹਾਂ ਅੱਜ 1.5 ਕਰੋੜ ਦੀ ਲਾਗਤ ਨਾਲ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨਾਲ ਜੋੜਨ ਵਾਲਾ ਪੁਲ ਇਹ ਪੁਲ ਦੀ ਬਹੁਤ ਜ਼ਰੂਰਤ ਸੀ ਕਿਉਂਕਿ ਹਰ ਰੋਜ਼ ਅਸੀਂ ਆਪ ਕੋਦੇ ਤੋਂ ਨਿਕਲਦੇ ਸੀ ਕਈ ਵਾਰ ਦੇਖਿਆ ਸੀ ਇੱਥੇ ਕਈ ਸਕੂਟਰ ਸਲਿੱਪ ਹੋ ਜਾਂਦੇ ਸੀ ਕਿਉਂਕਿ ਹਾਲਤ ਬਹੁਤ ਸੀੋ ਵੀ ਕੋਈ ਵੀ ਕੰਮ ਪਾਸ ਹੋਣ ਨੂੰ ਥੋੜਾ ਟਾਈਮ ਲੱਗਦਾ ਟੈਂਡਰ ਲੱਗਦਾ ਸਭ ਕੁਝ ਇਹ 1.5 ਕਰੋੜ ਦੀ ਲਗਤ ਨਾਲ ਦੋਨੇ ਪਾਸੇ ਪੁਲ ਪਾਸ ਹੋਇਆ ਤੇ ਅੱਜ ਕੰਮ ਸ਼ੁਰੂ ਹੋ ਗਿਆ ਮੇਅਰ ਸਾਹਿਬ ਚੌਧਰੀ ਮਦਲਾ ਬਗਾ ਹੀ ਕਮਿਸ਼ਨਰ ਸਾਹਿਬ ਡਿਪਟੀ ਮੇਅਰ ਸਾਰੇ ਅਸੀਂ ਇੱਥੇ ਆ ਕੇ ਉਹਨੂੰ ਕਟਨ ਕੀਤਾ ਤੇ ਹੁਣ ਬਹੁਤ ਜਲਦੀ ਤੁਹਾਨੂੰ ਤਿੰਨ ਚਾਰ ਦਿਨਾਂ ਜੇ ਸਾਰਾ ਹਰ ਕਿਤੇ ਪੂਰ ਤਿਆਰ ਮਿਲ ਜੂਗਾ ਬੰਦਾ ਜਿਹੜਾ ਆਪਦਾ ਵਾਰਡ ਆ ਉਹ ਹਲਕਾ ਉਤਰੀ ਦੇ ਵਿੱਚ ਆਂਦਾ ਦੋਨੋਂ ਸਾਰੇ ਕੰਮ ਹਲਕਾ ਉਤਰੀ ਦੇ ਵਿੱਚ ਹੋ ਰਹੇ ਨੇ ਕੀ ਕਹੂੰਗਾ ਤੁਹਾਡੇ ਸਾਹਮਣੇ ਰੋਜ਼ ਅਸੀਂ ਇੱਕ ਜਾਂ ਦੋ ਰਿਕਾਟਿੰਗ ਕਰਦੇ ਆਂ ਜਾਂ ਇੱਕ ਅੱਧਾ ਦਿਨ ਵਿੱਚ ਪੈ ਜਾਂਦਾ ਤਾਂ ਤਾਂ ਦੋਨੋਂ ਸੇਟਾ ਬਹੁਤ ਹਾਈ ਲੈਵਲ ਦੇ ਸਾਰੇ ਸ਼ਹਿਰ ਦੇ ਨੌਰਥ ਦਾ ਤਾਂ ਬੰਦੇ ਹੁੰਦਾ ਸਾਰੇ ਸ਼ਹਿਰ ਦੇ ਸਾਰੇ ਐਮ ਐਲ ਏ ਲੱਗੇ ਹੋਏ ਆ ਆਪਣੇ ਆਪਣੇ ਏਰੀਆ ਚ ਬਹੁਤ ਹਾਈ ਲੈਵਲ ਦੇ ਕੰਮ ਚੱਲਦੇ ਪਏ ਆ ਇਸ ਸਾਲ ਤੱਕ ਤੁਸੀਂ ਦੇਖੋਗੇ ਸ਼ਹਿਰ ਤੁਹਾਨੂੰ ਮਦਦ ਕੌਂਗ ਹੈ ਤੁਸੀਂ ਵੀ ਵਾਕਈ ਇਹ ਦਾਨਾ ਸ਼ਹਿਰ ਬਹੁਤ ਖੂਬਸੂਰਤ ਬਣ ਗਿਆ। ਪਹਿਲਾਂ ਲੱਕੜ ਦਾ ਪੁਲ ਹੁੰਦਾ ਸੀ। ਲੱਕੜ ਤੋਂ ਹੁਣ ਪੁਲ ਦਾ ਨਾਮ ਚੇਂਜ ਕਰਕੇ ਪਵੀਲੀਨ ਮਾਲ ਤੋਂ ਲੈ ਕੇ ਮਦਨੀ ਚੌਂਕ ਤੱਕ ਔਰ ਮਾਲਗਾਮ ਤੋਂ ਲੈ ਕੇ ਫਿਰ ਪਵੀਲੀਨ ਮਾਲ ਤੱਕ ਦੋਨੋਂ ਸਾਈਡਾਂ ਸੜਕੀਆਂ ਇਹ ਬਣਨ ਜਾ ਰੀਆਂ ਪੁਲ ਦੀਆਂ ਔਰ ਕਾਫੀ ਦਿਨ ਤੋਂ ਆਪਾਂ ਦੇਖ ਵੀ ਰਹੇ ਸੀ ਕਿ ਪੁਲ ਦੀ ਹਾਲਤ ਕਿੱਸਾ ਹੋ ਗਈ ਸੀ। ਇਹਨੂੰ ਕਮਿਸ਼ਨ ਸਾਹਿਬ ਨੇ ਬੜਾ ਪੇਨ ਲੈ ਕੇ ਬੜੀ ਸਿਰਦਰਦੀ ਲੈ ਕੇ ਇਹਨਾਂ ਨੇ ਇਸ ਕੰਮ ਨੂੰ ਸਿਰੇ ਚੜਾਇਆ। ਇਹ ਮਤਲਬ ਹੈ ਤਾਂ 1.5 ਕਰੋੜ ਦਾ ਕੰਮ ਪਰ ਇਹ ਪੁਲ ਦੇ ਉੱਪਰ ਕਰੋੜ ਰੁਪਏ ਲੱਗਣਾ ਹੈ। ਬਾਕੀ ਹਿੱਸਾ ਜਿਹੜ ਦੋ ਦਿਨ ਪਹਿਲੇ ਬਣਾਇਆ ਉਹ ਇਸ ਦਾ ਹੀ 파ਟ ਹੈ ਔਰ ਤਕਰੀਬਨ ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਨੀ ਹੈ ਔਰ ਇਹ ਪੁਰਾਣਾ ਸ਼ਹਿਰ ਤੇ ਨਵਾਂ ਸ਼ਹਿਰ ਇਹ ਪੁਲ ਜਿਹੜਾ ਜੋੜਨ ਦਾ ਕੰਮ ਕਰਦਾ ਸ਼ਹਿਰ ਨੂੰ ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ ਚ ਲੈ ਕੇ ਜਾਂਦਾ ਨਵੇਂ ਸ਼ਹਿਰ ਤੋਂ ਪੁਰਾਣੇ ਸ਼ਹਿਰ ਤੱਕ ਇਸ ਕਰਕੇ ਸਾਨੂੰ ਇਹਦੀ ਬਹੁਤ ਵੱਡੀ ਜ਼ਰੂਰਤ ਸੀਗੀ ਅੱਜ ਇਹ ਕੰਮ ਸਟਾਰਟ ਹੋ ਗਿਆ ਇਹ ਇਹਦੀ ਲਾਈਫ ਬਹੁਤ ਵਧੀਆ ਹੋਣੀ ਹੈ ਔਰ ਮੈਂ ਆਸ ਕਰਾਂਗਾ ਕਿ ਲੋਕ ਵੀ ਇਸ ਦਾ ਧਿਆਨ ਕਰਕੇ ਕਿਉਂਕਿ ਇਹ ਲੋਕਾਂ ਦੇ ਟੈਕਸ ਦੇ ਪੈਸੇ ਨਾਲ ਪੁਲ ਪੁਲ ਦੀ ਸਾਰੀ ਹੋ ਰਹੀ ਹੈ ਪੁਲ ਦੇ ਉੱਪਰ ਜੋ ਉਹਦਾ ਨਵੀਂ ਬਣਨ ਜਾ ਰਹੀ ਸੜਕ ਇਹ ਸਾਰੇ ਲੋਕਾਂ ਦਾ ਟੈਕਸ ਦਾ ਪੈਸਾ ਹੈ ਪਹਿਲੀ ਵੀ ਸਰਕਾਰ ਹੈ ਜਿੰਨੀ ਤੋਂ ਰਵੈਤੀ ਪਾਲੀਆਂ ਤੇ ਕੋਈ ਗੱਲ ਕਰਦੀ ਸੀ ਸਾਡੇ ਕੋ ਖਜ਼ਾਨਾ ਨਹੀਂ ਹੈਗਾ ਸਾਡੀ ਸਰਕਾਰ ਨੇ ਕਦੇ ਵੀ ਅੱਜ ਤੱਕ ਨਹੀਂ ਕਿਹਾ ਵੀ ਸਾਡੇ ਖਜ਼ਾਨਾ ਸਾਡੇ ਸੀਐਮ ਸਾਹਿਬ ਸਾਡੇ ਮੰਤਰੀ ਸਾਹਿਬ ਸਾਡੇ ਐਮਐਲਏ ਜਬਾਨ ਜਿੰਨੇ ਵੀ ਨੇ ਸਾਡੇ ਕੋ ਖਜ਼ਾਨੇ ਦੀ ਕਮੀ ਨਹੀਂ ਹੈ ਔਰ ਤੁਸੀਂ ਦੇਖਦੇ ਹੋ ਨੌਰਥ ਸਲਕੇ ਰੋਡ ਇੱਕ ਦਿਨ ਛੱਡ ਕੇ ਕੋਈ ਨਾ ਕੋਈ ਡਿਵੈਲਪਮੈਂਟ ਦੇ ਕੰਮ ਚੱਲਦੇ ਹੋ ਤੁਸੀਂ ਆਪ ਆ ਕੇ ਕਵਰ ਕਰਦੇ ਹੋ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਕਿ ਤੁਸੀਂ ਸਾਨੂੰ ਲੋਕਾਂ ਦੀਆਂ ਮੁਸ਼ਕਲਾਂ ਸਾਡੇ ਤੱਕ ਲੈ ਕੇ ਆਉਂਦੇ ਹੋ ਸਾਡੇ ਕੰਮ ਕੀਤੇ ਹੋਏ ਲੋਕਾਂ ਤੱਕ ਲੈ ਕੇ ਜਾਂਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਆ ਜਿੱਥੇ ਮੈਂ ਮੁਬਾਰਕਬਾਦੀ ਦਿੱਤੀ ਆ ਉਥੇ ਲੋਕਾਂ ਨੂੰ ਇਸ ਕੰਮ ਤੋਂ ਖੁਸ਼ੀ ਵੀ ਹੋएगी ਔਰ ਨਿਕਲਣ 'ਚ ਬੜੀ ਆਸਾਨੀ ਹੋਏਗੀ ਕੁਆਲਿਟੀ ਕੰਟਰੋਲ ਨੂੰ ਲੈ ਕੇ ਬਹੁਤ ਵਧੀਆ ਕਮਿਸ਼ਨਰ ਨੇ ਹੁਣ ਦੇਖਿਆ ਨਹੀਂ ਸਾਰੇ ਠੇਕੇਦਾਰਾਂ ਨੂੰ ਬੁਲਾ ਕੇ ਕਹਿ ਦਿੱਤਾ ਕਿ ਇਹ ਸਾਰੀ ਹੈਡਿੰਗ ਤੇਰੀ ਹੈ ਜਿੰਨੀ ਹੈਡਿੰਗ ਬਣਾਉਣ 'ਚ ਮੈਂ ਲਈ ਹੈ ਉਹਨਾਂ ਨੂੰ ਚਲਾਉਣ 'ਚ ਔਰ ਇਹਦੀ ਦੇਖ ਰੱਖਣੀ ਹੈ ਇਹਦੀ ਦੇਖ ਰੱਖਦਾ ਮੁੱਦਾ ਵੀ ਸ਼ਾਇਦ ਕਮਿਸ਼ਨਰ ਉਹਨੂੰ ਦੇਣਗੇ ਸਾਤ ਦੋ ਸਾਲ ਤੜੀ ਇਹਦੀ ਦੇਖਨੇ ਕੋਈਗੀ 3 ਸਾਲ ਡੈਫੈਕਟ ਲਾਇਬਿਲਟੀ ਆ 3 ਸਾਲ ਦੀ ਹੈਗੀ ਆ 3 ਸਾਲ ਸਾਰੀ ਦੇਖ ਰੇ ਉਹ ਠੇਕ ਕਿਦਰੀ ਕਰੇਗਾ ਇਹ ਜਿਹੜਾ ਅਸੀਂ ਅੱਜ ਲੱਕੜ ਪੁਲ ਦਾ ਉਗਾਟਨ ਕੀਤਾ ਹੈ ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ ਤੋਂ ਜੋੜ ਰਹਾ ਹੈ ਲਾਫੋ ਲੋਕਾਂ ਨੂੰ ਤਾਂ ਫਾਇਦਾ ਹੋਗਾ ਜਿਹਦੀ ਕੰਡੀਸ਼ਨ ਬਹੁਤ ਖਰਾਬ ਸੀਗੀ ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ ਇਹ ਪੂਰਾ ਅਸੀਂ ਰੈਨੋਵੇਟ ਕਰ ਰਹੇ ਹਾਂ ਇਹਦੀ ਲਾਈਟਿੰਗ ਵੀ ਠੀਕ karenge ਸਾਰੇ ਚੀਜ਼ ਆਪਾਂ ਠੀਕ ਕਰ ਰਹੇ ਹਾਂ بس یہ تو لوکا نمبر فائرنگ ہے سر کوالٹی کنٹرول ਨੂੰ ਲੈ ਕੇ ਕਿਸ ਤਰ੍ਹਾਂ ਦੀ ਇੰਤਜ਼ਾਮ ਇਹਦਾ ਅਸੀਂ ਮੈਂ ਹੁਣੇ ਡਿਸਕਸ਼ਨ ਕੀਤੀ ਸੀ ਕਿ ਇਹਦੀ 3 ਸਾਲ ਦੀ ਡਿਫੈਕਟ ਲਾਇਬਿਲਟੀ ਅਸੀਂ ਪਾएंगे ठेकेदार ਦੇ ਖਾਤੇ ਤੋਂ 3 ਸਾਲ ਤੱਕ ਉਸਨੇ ਇਹਨੂੰ ਮੈਂਟੇਨ ਕਰਨਾ ਹੈ ਜੇਕਰ ਕੋਈ ਕਮੀ ਪੇਸ਼ ਹੋਈ ਜੇ ਤਾਂ ਉਹ ਹੀ ਰਿਸਪੌਂਸਿਬਲ ਹੋਏਗਾ ਇਹ ਗੱਲ ਕੀਤੀ ਜਾ ਰਹੀ ਸੀ ਕਿ ਬਰਸਾਤਾ ਖਤਮ ਹੋਣ ਤੋਂ ਬਾਅਦ ਕੋਰਨ ਸ਼ਹਿਰ ਦੇ ਵਿੱਚ ਕੁਝ ਰੀਨੋਵੇਸ਼ਨ ਦੇ ਕੰਮ ਨੇ ਕਿਤੇ ਪੈਚ ਵਰਕ ਦੀ ਲੋੜਾ ਲੱਗ ਗਈ ਨਗਰ ਨੀਗਮ ਗਰਾਊਂਡ ਜ਼ੀਰੋ ਚ ਉਤਰ ਗਿਆ ਤੇ ਸਾਰੇ ਕੰਮ ਹੋ ਗਏ ਜੀ ਜੀ ਪੂਰਾ ਅਸੀਂ ਸਾਰੇ ਗਰਾਊਂਡ ਜ਼ੀਰੋ ਚ ਸਾਰੀ ਟੀਮ एकदम ਫੀਲਡ ਮੈਂ ਰੈਗੂਲਰਲੀ ਇਸੇ ਜਿੰਨੀ ਸੜਕਾਂ ਦਾ ਨੁਕਸਾਨ ਹੋਇਆ ਸੀਗੇ ਸੀ ਪੈਚ ਵਰਕ ਵੀ ਕਰਾ ਰਹੇ ਨੇ ਨਵੀਂ ਸੜਕੇ ਵੀ ਬਣਾ ਰਹੇ ਨੇ ਅਤੇ ਕਾਫੀ ਸਾਰੇ ਸੜਕਾਂ ਦੇ ਕੰਮ ਤੁਸੀਂ ਦੇਖੋਗੇ ਸ਼ੁਰੂ ਹੋ ਰਹੇ ਨੇ ਚਲੋ